ਹਾਂਜੀ, ਕੀ ਹਾਲ ਚਾਲ ਸਾਰੇ ਭਰਾਵਾਂ ਦਾ? ਹੋਰ ਬਾਈ ਠੀਕ ਠਾਕ ਹੋ? ਤੇ ਵੀਰੇ ਸਵਾਗਤ ਹੈ ਜੀ ਤੁਹਾਡਾ ਅੱਜ ਦੇ ਨਿਊ ਬਲੌਗ ਦੇ ਵਿੱਚ। ਵੀਰੇ ਅੱਜ ਆਪਾਂ ਛਤਰੀ ਤੇ ਕੱਪੜਾ ਲਾਉਣਾ ਕਬੂਤਰਾਂ ਵਾਲੀ ਤੇ, ਦੋ ਛਤਰੀਆਂ ਦੋਵਾਂ ਦੇ ਕੱਪੜੇ ਲਾਵਾਂਗੇ ਤੇ ਮੇਰਾ ਭਰਾ ਦਿਖਾਉਣਾ ਹੁਣ ਤੁਹਾਨੂੰ।
ਹਾਂਜੀ, ਤੇ ਮਿੱਤਰੋ ਆਹ ਛਤਰੀ ਆ, ਇਹਦੀ ਗੱਲ ਬਣਾਉਂਗਾ ਵੀਰੇ ਹੁਣ ਰੱਖ ਕੇ ਪੂਰੀ ਐਨ ਹਰਾ ਕੱਪੜਾ ਲਾਵਾਂਗੇ ਤੇ ਝਾਲਰ ਲਾਵਾਂਗੇ ਆਲੇ ਦੁਆਲੇ। ਤੇ ਆਹ ਛਤਰੀ ਆ ਬਈ, ਇਹਦਾ ਵੀ ਕਰਦੇ ਆ ਸੈਟਿੰਗ।
ਹਾਂਜੀ ਬਾਈ ਜੀ, ਤੇ ਕਮਰੇ 'ਚ ਲਿਆਇਆ ਬਾਈ ਛਤਰੀਆਂ ਦੋਨੇ, ਤੇ ਹੁਣ ਇਹਨਾਂ ਨੂੰ ਖੋਲਦਾ ਤੇ ਫਿਰ ਦਿਖਾਉਣੇ ਆ ਭਰਾ ਤੁਹਾਨੂੰ। ਹਾਂਜੀ ਮਿੱਤਰੋ, ਤੇ ਖੋਲਤੀ ਆ ਭਰਾ ਮੇਰੇ ਛਤਰੀ, ਤੇ ਜਵਾਕਾਂ ਤੋਂ ਲਈ ਸੀਗੀ ਮੈਂ ਛਤਰੀ, ਤੇ ਤੁਹਾਨੂੰ ਥੱਲੇ ਉਹ ਕਰਿਆ ਮੈਂ ਦਿਖਾਉਣਾ ਜਵਾਕਾਂ ਦਾ ਆਪਣਾ ਕੀ ਕਹਿੰਦੇ ਨੇ, ਥੱਲੇ ਤੁਹਾਨੂੰ ਡਿਜ਼ਾਈਨ ਪਾਏ ਦਿਖਾਉਣਾ ਜਵਾਕਾਂ ਦੀ। ਇੱਕ ਮਿੰਟ, ਆਹ ਤੁਹਾਡੀਆਂ ਤੋਂ ਖੁੱਲ੍ਹ ਜਾ ਭੈਣ ਤੇ ਨਹੀਂ ਆ ਬਾਈ, ਕੱਤ ਨਾ ਫੋਨ ਫੜਿਆ। ਇੱਕ ਮਿੰਟ ਬਾਈ, ਮੈਂ ਖੋਲ ਲਾਂ ਫਿਰ ਕਰਦਾ ਕੰਟੀਨਿਊ। ਹਾਂਜੀ ਮਿੱਤਰੋ, ਤੇ ਉੱਪਰੋਂ ਆਪਾਂ ਨੇ ਨੀਲਾ ਕੱਪੜਾ ਲਾਦਾ ਤੇ ਆ ਜਵਾਕਾਂ ਦਾ ਉਹ ਕਰਿਆ ਹੋਇਆ ਦੇਖੋ, ਛਤਰੀ ਤੇ ਥੈਲਾ ਬੰਨ੍ਹ ਕੇ ਉੱਪਰ ਆਹ ਲਾਇਆ ਪਿਆ। ਚਲੋ ਆਪਾਂ ਇਹਦੇ ਉੱਪਰ ਨੂੰ ਇਹ ਕੱਪੜਾ ਚਾੜ ਦਿੰਦੇ ਹਾਂ ਵੀਰੇ ਦੂਜਾ। ਤੇ ਕੀ ਚੈੱਕ ਕਰ ਲਓ ਤੁਸੀਂ, ਇਹੀ ਲੁੱਕ ਆ ਕੁਛ ਛਤਰੀ ਦੀ, ਤੇ ਉਹ ਵੀ ਤਿਆਰ ਕਰਨੀ ਆਪਾਂ, ਹਰੇ ਰੰਗ 'ਚ ਕਰਾਂਗੇ ਬਾਈ। ਤੇ ਮਿਲਦੇ ਆ ਭਰਾ ਤੁਹਾਨੂੰ ਕਰਕੇ। ਹਾਂਜੀ ਲਓ ਜੀ ਮਿੱਤਰੋ, ਆਹ ਕੱਪੜਾ ਲਾਉਣਾ ਵੀਰੇ ਆਪਾਂ ਛਤਰੀ ਤੇ, ਹਰਾ ਗੂੜਾ ਹਰਾ ਜਿਹੜਾ ਦੂਰ ਤੋਂ ਚਮਕੇ, ਠੀਕ ਆ। ਤੇ ਦਿਖਾਉਣੇ ਆ ਭਰਾ ਹੁਣ ਤੁਹਾਨੂੰ। ਹਾਂਜੀ ਮਿੱਤਰੋ, ਤੇ ਬਾਈ ਜੀ ਆਹ ਕਰੋ ਚੈੱਕ, ਛਤਰੀ ਪੂਰੀ ਓਕੇ ਕਰਤੀ ਆਪਾਂ ਨੇ, ਤੇ ਪੂਰੀ ਐਨ ਸਿਉਂ ਸਿਉਂ ਕੇ ਪੂਰੀ ਟਾਈਟ ਸਿਉਂਤੀ ਬਾਈ। ਤੇ ਹੁਣ ਬਾਈ ਆਪਾਂ ਇਹਦੇ ਥੱਲੜੇ ਪਾਸੇ ਝਾਲਰ ਲਾਉਣੇ ਆ ਤੇ ਫਿਰ ਦਿਖਾਉਣੇ ਆ ਭਰਾ ਤੁਹਾਨੂੰ। ਹਾਂਜੀ ਮਿੱਤਰੋ, ਤੇ ਝਾਲਰ ਝੂਲਰ ਲਾ ਕੇ ਐਨ ਕੰਪਲੀਟ ਕਰਤੀ ਆਪਾਂ ਛਤਰੀ, ਤੇ ਬਾਕੀ ਤੁਸੀਂ ਚੈੱਕ ਕਰ ਲਓ ਕਿਵੇਂ ਦੀ ਲੁੱਕ ਆ ਰਹੀ ਆ। ਕੋਠੇ ਤੇ ਲਾ ਕੇ ਵੀ ਦਿਖਾਵਾਂਗੇ ਬਾਈ ਤੁਹਾਨੂੰ। ਹੁਣ ਦੂਜੀ ਤਿਆਰ ਕਰਾਂ ਬਾਈ ਮੈਂ। ਹਾਂਜੀ ਬਾਈ ਜੀ, ਤੇ ਲਾਲ ਛਤਰੀ ਵੀ ਤਿਆਰ ਕਰਤੀ ਵੀਰੇ, ਹਰੀ ਛਤਰੀ ਵੀ ਤਿਆਰ ਕਰਤੀ, ਇਹਦੇ ਝਾਲਰ ਲਾਈ, ਇਹਦੇ ਨਹੀਂ। ਤੇ ਇਹ ਬਾਈ ਆਪਾਂ ਨੇ ਟੈਂਪਰੇਰੀ ਕਰੀ ਹੈ, ਤੇ ਇਹੋ ਜਿਹਾ ਕੱਪੜਾ ਲਾਵਾਂਗੇ ਆਪਾਂ, ਕੱਪੜਾ ਘੱਟ ਗਿਆ ਭਰਾ ਮੇਰੇ ਤਾਂ ਕਰਕੇ ਇਹ ਲਾਇਆ, ਠੀਕ ਆ। ਤੇ ਚਲੋ ਇੰਨੇ ਆਹ ਛਤਰੀ ਨਾਲ ਕੰਮ ਸਾਰਦਾ, ਫਿਰ ਜਾਂ ਨਾਭੇ ਗੇੜਾ ਲੱਗਿਆ ਮੈਂ ਇਹੋ ਜਿਹਾ ਕੱਪੜਾ ਲਿਆ ਕੇ ਤੇ ਲਾ ਦੂੰਗਾ, ਠੀਕ ਹੈ ਜੀ। ਤੇ ਹੁਣ ਬਾਈ ਕੋਠੇ 'ਤੇ ਜਾ ਕੇ ਦਿਖਾਉਣਾ ਤੁਹਾਨੂੰ। ਹਾਂਜੀ ਮਿੱਤਰੋ, ਤੇ ਕਰੋ ਚੈੱਕ ਭਰਾ ਮੇਰੇ ਛਤਰੀ ਆਪਣੀ, ਪੂਰਾ ਵਿਊ ਪੈ ਰਿਹਾ, ਲੋਕ ਦੇਖ ਰਹੇ ਵੀ ਆਹ ਕੀ ਲਾਤਾ ਹਰੇ ਰੰਗ ਦਾ, ਠੀਕ ਆ। ਤੇ ਬਾਕੀ ਪੂਰੀ ਐਨ ਓਕੇ ਦੀ ਰਿਪੋਰਟ, ਪੂਰਾ ਵਧੀਆ ਲੱਗ ਰਿਹਾ ਵੀਰੇ। ਬਾਕੀ ਤੁਸੀਂ ਚੈੱਕ ਕਰ ਲਓ ਹਨਾ ਵੀਰੇ, ਤੁਹਾਨੂੰ ਲੁੱਕ ਚੈੱਕ ਕਰਾ ਦਿੰਦਾ ਵੀ ਐਵੇਂ ਐਵੇਂ ਦੀ ਲੁੱਕ ਆ ਰਹੀ ਹੈ ਵੀਰੇ ਕੁਛ, ਠੀਕ ਆ। ਤੇ ਬਾਕੀ ਭਰਾ ਮੇਰੇ ਦੇਖ ਲਓ, ਠੀਕ ਆ। ਹਵਾ ਚੱਲ ਰਹੀ ਆ ਤਾਂ ਕਰਕੇ ਝਾਲਰਾਂ ਨਹੀਂ ਖੜ ਰਹੀਆਂ, ਜਾਂ ਝਾਲਰਾਂ ਇੱਕ ਜਗ੍ਹਾ ਤੇ ਖੜ ਗਈਆਂ ਫਿਰ ਬਹੁਤ ਸੋਹਣੀ ਲੱਗੂ ਵੀਰੇ, ਠੀਕ ਆ ਜੀ। ਬਾਕੀ ਤੁਸੀਂ ਦੇਖ ਲਓ ਭਰਾ, ਆਹ ਲਾਲ ਹੋ ਗਈ ਬਾਈ ਆਪਣੀ।
ਜੀ। ਬਾਈ ਜੀ ਕਰੋ ਚੈੱਕ ਭਰਾ ਛਤਰੀ ਕਿਵੇਂ ਲੱਗ ਰਹੀ ਆ। ਉਹ ਝਾਲਰ ਥੋੜੀ ਉੱਪਰ ਟੰਗੀ ਗਈ ਬਾਈ ਹਵਾ ਨਾਲ, ਤਾਂ ਕਰਕੇ ਆਏ ਆ ਕਿ ਸੈੱਟ ਆ ਪੂਰੀ ਐਨ ਓਕੇ ਦੀ ਰਿਪੋਰਟ। ਦੇਖੋ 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 ਸੜਕਾਂ ਰੋਟੀ ਦੀ। ਹਾਂਜੀ, ਤੇ ਆ ਗਏ ਬਾਈ ਕੋਠੇ ਤੇ, ਛਾਤਰੀ ਛੁਤਰੀ ਲਾ ਦੀ, ਓਕੇ ਰਿਪੋਰਟ ਕਰਤੀ। ਆ ਬਣਾਈ ਆ ਦਵਾਈ ਬਾਈ। ਹਾਂਜੀ, ਤੇ ਆਹ ਬਣਾਈ ਆ ਦਵਾਈ ਆਪਣੇ ਭਰਾ ਨੇ ਦੱਸੀ, ਸ਼ੌਂਕੀ ਜੱਟ ਮਨਪ੍ਰੀਤ ਮਾਨਾ, ਉਹਨੇ ਦਵਾਈ ਦੱਸੀ ਦੀ ਵੀਰੇ। ਚਲੋ ਸੀਸੀ ਦਾ ਨਹੀਂ, ਸੀਸੀ ਦਾ ਹੋਰ ਆ ਵੀਰੇ, ਇਹਦੇ ਵਿੱਚ ਬਣਾਈ ਦੀ ਆਪਾਂ। ਇੱਕ ਮਿੰਟ ਤੁਹਾਨੂੰ ਖੋਲ ਕੇ ਦਿਖਾਉਂਦਾ। ਤੇ ਮਨਪ੍ਰੀਤ ਮਾਨਾ ਆਪਣਾ ਭਰਾ, ਉਹਨੇ ਦੱਸੀ ਦੀ ਬਾਈ ਦਵਾਈ ਇਹ। ਤੇ ਆਪਣਾ ਪੱਠਾ ਸੁੱਕਣ ਲੱਗ ਗਿਆ ਦੀ ਵੀਰੇ, ਉਹਦੇ ਵਾਸਤੇ ਆ ਕਰੋ ਚੈੱਕ। ਤੇ ਹੁਣ ਦੇ ਦਿੰਨੇ ਆ ਬਾਈ, ਦੇ ਕੇ ਦਿਖਾਉਣਾ ਤੁਹਾਨੂੰ। ਹਾਂਜੀ, ਤੇ ਮਿੱਤਰੋ ਬੱਚੇ ਨੂੰ ਦਵਾਈ ਦੇਤੀ ਆਪਾਂ, ਠੀਕ ਹੈ। ਤੇ ਉਹ ਅੰਦਰ ਵੜ ਗਿਆ ਭਰਾ ਮੇਰੇ। ਤੇ ਹੁਣ ਆਹ ਖੋਲ੍ਹੇ ਹੋਏ ਨੇ ਕਬੂਤਰ, ਫਿਰ ਡਾਈ ਵਾਲੇ ਖੋਲ੍ਹਦੇ, ਉਹਨਾਂ ਨੂੰ ਦਾਣਾ ਦੂਣਾ ਪਾਉਣਾ, ਫਿਰ ਦਿਖਾਉਣਾ ਭਰਾ ਤੁਹਾਨੂੰ। ਬਾਕੀ ਖੁੱਡੇ ਦੀ ਲੁੱਕ ਚੈੱਕ ਕਰੋ ਕਿਵੇਂ ਲੱਗ ਰਿਹਾ। ਹਾਂਜੀ ਬਾਈ ਜੀ, ਡਾਈ ਵਾਲੇ ਕਬੂਤਰ ਖੋਲ ਲਿਆ ਬਾਈ ਆਪਾਂ। ਤੇ ਲੋਕਾਂ ਦੇ ਸੀਲੀ ਦੇ ਛਾਤਰੀਆਂ ਦੇ ਆਪਣੇ ਲੱਠੇ ਬਹਿੰਦੇ ਨੇ। ਕਰੋ ਚੈੱਕ, ਕਰੋ ਚੈੱਕ, ਚੋਬਰ ਉੱਡ ਗਿਆ। ਚਲੋ ਕੋਈ ਗੱਲ ਨਹੀਂ। ਤੇ ਕਿਹੜਿਆਂ 'ਚ ਪਾਏ ਵੇ ਨੇ ਵੀਰੇ ਜਾਨਵਰ, ਕਰ ਲਓ ਚੈੱਕ ਭਰਾ ਮੇਰੇ। ਗਰਮੀ 'ਚ ਦੜਾਉਣ ਵਾਸਤੇ, ਗਰਮੀ 'ਚ ਫੈਂਟਾ ਕਰਾਂ ਇਹਨਾਂ ਨੂੰ। ਇੱਕ ਪੱਠਾ ਬਣਾ ਉੱਥੇ ਗਿਰ ਗਿਆ ਬਾਈ, ਉਹ ਕੋਠੀ ਦੇ ਜਿਹੜੀ ਉਹ ਚਿੱਟੀ ਕੋਠੀ ਆ ਨਿੰਮ ਦੇ ਮਗਰਲੇ ਪਾਸੇ, ਉੱਥੇ ਗਿਰ ਗਿਆ। ਦੇਖਾਂ ਇੱਕ ਮਿੰਟ, ਦੀਂਦਾ ਵੀ ਹੋਊਗਾ। ਉਹ ਬੈਠਾ, ਕਰੋ ਚੈੱਕ। ਇਹ ਉਹ ਬੈਠਾ ਕਾਲਾ ਬਬਰਾ ਆ, ਠੀਕ ਹੈ। ਇਹ ਆ ਬੈਠਾ ਦੇਖੋ, ਇਹ ਆਹ ਆ ਦੇਖੋ, ਠੀਕ ਆ। ਬਾਕੀ ਉੱਡ ਰਹੇ ਨੇ ਚੋਬਰ, ਦੇਖਦੇ ਆ। ਹਲੋ ਮੈਂ ਕੱਢ ਲਾਂ ਇਹਨਾਂ ਦਾ ਦਮ ਜਾਂ ਮਾੜਾ ਮੋਟਾ, ਫਿਰ ਮਿਲਦੇ ਆ ਭਰਾ ਤੁਹਾਨੂੰ। ਲਓ ਜੀ, ਲੈਂਡਿੰਗ ਚੈੱਕ ਕਰੋ ਬਾਈ ਜਾਨਵਰਾਂ ਦੀ। ਆਹ ਕਿਹੜੇ ਤਾਂ ਨਹੀਂ ਉਤਰਦੇ, ਅਗਲੇ ਕਿਹੜੇ ਉਤਰਨਗੇ। ਆਹ ਦੇਖੋ ਚੋਬਰ ਮਾਰਦਾ ਠੱਪੇ, ਨਾਲ ਵੀ ਠੱਪੇ ਮਾਰਦਾ ਜਾਂਦਾ, ਦਸ ਪਿੰਡ ਗਾ ਕੇ ਆਉਂਦਾ ਠੱਪੇ ਮਾਰਦਾ ਮਾਰਦਾ ਇਹ। ਕਰੋ ਚੈੱਕ ਭਰਾ। ਆਹ ਦੇਖੋ ਜੀ ਜਾਨਵਰ, ਹਾਂ ਛੋਟਾ ਇੱਕ ਸੌ ਪੱਚੀ ਵਾਲਾ ਮਾਲ। ਹਾਂ ਦੇਖੋ ਦੇਖੋ ਦੇਖੋ, ਇਹ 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 ਖੜ ਜਾਓ, ਦਿਖਾਉਣਾ ਤੁਹਾਨੂੰ ਇੱਕ ਮਿੰਟ। ਹੁਣ ਮਾਰੂ ਬਾਜੀ, ਨਿਗਾਹ ਰੱਖਿਓ।
ਗੇੜਿਆਂ ਜਾਣ ਤਾਂ ਨਹੀਂ ਵੱਜ ਰਹੀ, ਜਾਂ ਲੰਬੇ ਹੁੰਦੇ ਨੇ Kabooter ਫਿਰ ਬਹੁਤ ਚੜਦਾ ਇਹ। ਕਰੋ ਚੱਕ ਝੋਟਾ। ਕਿਉਂ ਮੰਨਦੇ ਹੋ ਫਿਰ? ਇੱਧਰ ਗੰਦੀ ਬਾਤ ਚੱਲ ਰਹੀ ਹੈ। ਆਰੋ ਚੈੱਕ ਬਾਈ ਲੈਂਡਿੰਗ ਜਾਨਵਰਾਂ ਦੀ। ਨਹੀਂ ਵੀਰੇ, ਇਹ ਤਾਂ ਭੈਣ ਚੋਦ ਆਪਣੇ ਕੋਠੇ ਤੇ ਨਹੀਂ ਬਹਿੰਦੇ, ਆਪਣੇ ਕੋਠੇ ਤੇ ਬਹੁਤ ਔਖੇ ਬਹਿੰਦੇ ਨੇ, ਲੋਕਾਂ ਦੇ ਕੋਠੇ ਤੇ ਕਿਵੇਂ ਉਤਰ ਜਾਣਗੇ ਇਹ ਜਾਨਵਰ, ਇਹ ਕਿਵੇਂ ਉਤਰ ਜਾਣਗੇ? ਕਰੋ ਚੈੱਕ ਸਾਣ। ਬਾਕੀ ਬੁਰੀ ਨਜ਼ਰ ਵਾਲੇ ਤੇਰਾ ਮੂੰਹ ਕਾਲਾ, ਠੀਕ ਆ, ਕਹਿਣਾ ਜ਼ਰੂਰੀ ਬਣਦਾ। ਉਰੇ ਮੂੰਹ ਜਿਹਾ ਟੰਗ ਦਿਆਂ ਬਾਈ ਲਿਆ ਕੇ ਉਹ। ਤੇ ਬਾਕੀ ਉਹ ਪੱਠਾ ਪੱਠੇ ਨੂੰ ਉਡੀਕ ਰਿਹਾ ਯਾਰ, ਉਹ ਬੈਠਾ ਕਾਲਾ ਜਿਹਾ ਸਾਲਾ, ਆ ਜਾਣ ਦੋ ਉਹਨੂੰ, ਫਿਰ ਇਹਨਾਂ ਨੂੰ ਬੰਦ ਕਰਕੇ ਚੱਲਦੇ ਆ ਬਾਈ ਥੱਲੇ ਜੀ। ਆਹ ਪੱਠਾ ਵੀ ਆਪਣਾ ਆ ਗਿਆ ਵੀਰੇ ਘਰੇ, ਚੀਚੀ ਕਰਦਾ ਜਾਵਾਂ। ਕਰੋ ਚੈੱਕ, ਹੁਣੇ ਆਇਆ ਬਾਈ, ਵੀਡੀਓ ਮੈਂ ਲਾਉਣੀ ਭੁੱਲ ਗਿਆ। ਆ ਗਿਆ ਬਾਈ ਚੋਬਰ ਘਰੇ, ਠੀਕ ਆ।